ਆਹ ਤਾਂ ਸੱਚੀ ਇੱਕ ਬਹੁਤ ਵੱਡਾ ਐਗਜ਼ਾਮਪਲ ਆ ਜਿਹੜੇ ਕੰਮ ਤੋਂ ਭੱਜਦੇ ਆ ਕਿ ਸਾਡਾ ਇੰਝ ਆ ਤੇ ਅਸੀਂ ਕੰਮ ਨਹੀਂ ਕਰ ਸਕਦੇ। ਕਿਸੇ ਦੀ ਮਾੜੀ ਮੋਟੀ ਪ੍ਰੋਬਲਮ ਹੋਵੇ ਤਾਂ ਤਾਂ ਵੀ ਕਹਿੰਦਾ ਕੰਮ ਨਹੀਂ ਕਰ ਸਕਦੇ। ਪਰ ਤੁਸੀਂ ਇਸ ਕੰਡਕਟਰ ਵੀਰ ਵੱਲ ਵੇਖ ਸਕਦੇ ਹੋ ਕਿ ਇੱਕ ਲੱਤ ਤੋਂ ਕੁਝ ਵੀ ਤੁਰ ਨਹੀਂ ਸਕਦਾ ਤੇ ਦੇਖੋ ਪੌੜੀ ਦੇ ਨਾਲ ਬੱਸ ਦੇ ਉੱਪਰ ਚੜ੍ਹਦਾ ਏ ਤੇ ਟਿਕਟਾਂ ਕੱਟਦਾ, ਥੱਲੇ ਉਤਰਦਾ, ਸਵਾਰੀਆਂ ਚੜ੍ਹਾਉਂਦਾ। ਤੁਹਾਨੂੰ ਪਤਾ ਹੈ ਕਿ ਜਦੋਂ ਕੰਡਕਟਰ ਹੁੰਦਾ ਭੀੜ ਹੁੰਦੀ ਹੈ ਕਿੰਨੀ ਤੇ ਕਿਵੇਂ ਕੰਡਕਟਰ ਵਿੱਚੋਂ ਟੱਪਦੇ ਨੇ ਤੇ ਥੱਲੇ ਉਤਰ ਕੇ ਬੱਸਾਂ ਟਪਾਉਂਦੇ ਨੇ, ਤੇ ਉਵੇਂ ਹੀ ਵੀਰ ਥੱਲੇ ਉਤਰਦਾ, ਸਾਰਾ ਕੁਛ ਕਰਦਾ ਹੈ ਤੇ ਬੱਸਾਂ ਕਢਵਾਉਂਦਾ। ਦੇਖੋ ਕਿੰਨਾ ਵੱਡਾ ਐਗਜ਼ਾਮਪਲ ਆ, ਕਿੰਨੀ ਬੰਦਾ ਮਿਹਨਤ ਕਰ ਰਿਹਾ ਪਰ ਕਿਸੇ ਨੂੰ ਦਿਖਦੀ ਨਹੀਂ। ਸਾਰੇ ਲੋਕੀ ਕਹਿੰਦੇ ਆ ਕਿ ਇਸ ਵੀਰ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਸਰਕਾਰਾਂ ਤੱਕ ਪਹੁੰਚਣ, ਕਿਸੇ ਤੱਕ ਪਹੁੰਚਣ ਤੇ ਇਸ ਵੀਰ ਨੂੰ ਸਰਕਾਰੀ ਨੌਕਰੀ ਮਿਲੇ ਕਿ ਬਹਿ ਕੇ ਵੀਰ ਕੰਮ ਕਰ ਸਕੇ ਤੇ ਆਪਣਾ ਘਰ ਵਧੀਆ ਚਲਾਵੇ। ਕਿਉਂਕਿ ਇੱਕ ਤੁਰਨਾ ਤਾਂ ਇੱਕ ਲੱਤ ਨਾਲ ਬਹੁਤ ਔਖਾ ਹੁੰਦਾ, ਆਪਾਂ ਸਾਰਿਆਂ ਨੂੰ ਪਤਾ ਹੀ ਹੈ। ਇਸ ਕਰਕੇ ਆਪਾਂ ਵੀ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਇਸ ਵੀਰ ਨੂੰ ਦਿਨ ਦੁਗਣੀ ਤੇ ਰਾਤ ਚੌਗਣੀ ਤਰੱਕੀ ਮਿਲੇ ਤਾਂ ਕਿ ਇਹ ਆਪਣਾ ਪਰਿਵਾਰ ਪਾਲ ਸਕੇ। ਤੁਸੀਂ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣਾ ਫਰਜ਼ ਜ਼ਰੂਰ ਨਿਭਾਇਓ। ਧੰਨਵਾਦ।